ਆਏ ਦਿਨ ਹੀ ਸੜਕੀ ਹਾਦਸਿਆਂ ਦੇ ਕਾਰਨ ਅਨੇਕਾਂ ਘਰਾਂ ਦੀਆਂ ਕੀਮਤੀ ਜਾਨਾਂ ਜਾ ਚੁੱਕੀਆਂ ਨੇ ਤੇ ਅੱਜ ਫਿਰ ਤੋਂ ਸੜਕੀ ਹਾਦਸੇ ਦੇ ਕਾਰਨ ਇੱਕ ਹੱਸਦੇ ਵਸਦੇ ਪਰਿਵਾਰ ਦੇ ਦੋ ਜੀਆਂ ਦੀ ਕੀਮਤੀ ਜਾਨ ਚਲੀ ਗਈ ਹੈ। ਅਜਿਹੀ ਘਟਨਾ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਪਿਓ ਪੁੱਤ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਪਿੰਡ ਝੰਡੇਰ ਨੂੰ ਵਾਪਸ ਆਉਂਦੇ ਸਮੇਂ ਪਿਓ ਪੁੱਤ ਦੇ ਨਾਲ ਇੱਕ ਵੱਡਾ ਹਾਦਸਾ ਵਾਪਰਿਆ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇਸ ਮੌਕੇ ਤੇ ਪਰਿਵਾਰ ਨੇ ਦੱਸਿਆ ਕਿ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸਮਾਗਮ ਵਿੱਚ ਸ਼ਾਮਿਲ ਹੋਣ ਦੇ ਲਈ ਪਿਓ ਪੁੱਤ ਵਿਆਹ ਗਏ ਸੀ ਅਤੇ ਪਿੰਡ ਗਰਵਾਲੀ ਦੇ ਨੇੜੇ ਸਕੂਲ ਵੈਨ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਅਤੇ ਦੋਵਾਂ ਦੀ ਹੀ ਮੌਕੇ ਤੇ ਮੌਤ ਹੋ ਗਈ ਹੈ।
ਇਹ ਮੇਰੇ ਚਾਚਾ ਜੀ ਸੀ ਤੇ ਇੱਕ ਬ੍ਰਦਰ ਸੀ ਛੋਟਾ, ਚਾਚਾ ਜੀ ਦਾ ਬੇਟਾ ਸੀ ਤੇ ਇਹਨਾਂ ਦਾ ਨਾ ਐਕਸੀਡੈਂਟ ਹੋ ਗਿਆ ਜੀ ਕੱਲ੍ਹ, ਇਹ ਗਰਵਾਲੀ ਦੇ ਲਾਗੇ, ਬਾਬਾ ਟਾਹਲਾ ਸਾਹਿਬ ਜੀ ਦੇ ਲਾਗੇ।
ਕਿੱਦਾਂ ਮੌਤ ਹੋਈ?
ਉੱਥੇ ਸਕੂਲ ਵੈਨ ਸੀ, ਬੀਬੀ ਕੌਲਾਂ ਜੀ ਪਬਲਿਕ ਸਕੂਲ, ਉਹਨਾਂ ਦੀ ਵੈਨ ਸੀ ਤੇ ਡਰਾਈਵਰ ਦੀ ਅਣਗਹਿਲੀ ਕਾਰਨ ਹਾਦਸਾ ਇਹ ਵਾਪਰਿਆ। ਉਹਨੇ ਰੋਂਗ ਸਾਈਡ ਮਾਰੀ ਇਹਨਾਂ 'ਚ ਗੱਡੀ। ਤੇ ਉਮਰ ਬ੍ਰਦਰ ਦੀ ਤੇ ਹੈਗੀ ਸੀ 24 ਕੁ ਸਾਲ ਤੇ ਚਾਚਾ ਜੀ ਦੀ 42 ਕੁ ਸਾਲ ਸੀ ਏਜ।
ਕਿੰਨੀ ਕੁ ਇਹਨਾਂ ਦੋਨਾਂ ਦੀ ਉਮਰ ਸੀ?
ਤੇ ਜਦੋਂ ਵੀ ਸਾਨੂੰ ਪਤਾ ਲੱਗਾ ਕਿ ਆਹ ਹਾਦਸਾ ਹੋ ਗਿਆ ਵਾ ਤੇ ਦੇਖਿਆ ਜਾ ਕੇ ਤੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ। ਤੇ ਅਸੀਂ ਇਨਸਾਫ ਚਾਹੁੰਦੇ ਹਾਂ, ਗਰੀਬ ਪਰਿਵਾਰ ਆ।
ਇੱਕ ਮਿੰਟ।
ਡੈਥ ਹੋਈ ਆ, ਮੇਰੇ ਬ੍ਰਦਰ ਆ ਜੀ ਛੋਟੇ ਤੇ ਪੱਲੇਦਾਰ ਆ ਜੀ। ਗਰੀਬ ਬੰਦੇ ਦੋਵੇਂ ਭਰਾ, ਦੋਵੇਂ ਪਿਓ ਪੁੱਤ ਮਜ਼ਦੂਰ ਆ ਜੀ। ਤੇ ਇਹ ਆ ਰਹੇ ਸੀ ਜੀ ਇਹਨਾਂ ਦੇ ਸਾਲੇ ਦੀ ਲੜਕੀ ਦਾ ਸ਼ਾਦੀ ਸੀ, ਉੱਥੋਂ ਉਹਨਾਂ ਨੂੰ ਮਿਲ ਕੇ ਤੇ ਆ ਰਹੇ ਸੀ ਇਹ ਵਾਪਸ।
ਇਹ ਕਿੱਥੇ ਜਾਣ ਡੇ ਇਹ?
ਸਵੇਰੇ ਇਹ ਹੁੰਦਾ ਮਜ਼ਦੂਰ ਨੂੰ ਕਿ ਮੈਂ ਦਿਹਾੜੀ ਲਾ ਲਾਂ, ਸਵੇਰ ਦੇ ਟਾਈਮ ਤੇ ਮਜ਼ਦੂਰੀ ਕਰਨ ਵਾਸਤੇ ਸਵੇਰੇ ਫੇਰ ਆ ਰਹੇ ਸੀ ਉਦੋਂ ਜਲਦੀ 'ਚ ਵੀ ਅਸੀਂ ਇੱਥੇ ਹੀ ਜਾਈਏ।
ਇਹ ਹਾਦਸਾ ਕਿੱਥੇ ਕੁ ਵਾਪਰਦਾ?
ਹਾਦਸਾ ਵਾਪਰਿਆ ਜੀ ਗਰਵਾਲੀ।
ਮੌਕੇ ਤੇ ਮੌਤ ਹੋ ਜਾਂਦੀ ਐਕਸੀਡੈਂਟ 'ਚ?
ਉਦੋਂ ਸਾਨੂੰ ਦੱਸਿਆ ਗਿਆ ਜੀ, ਕਹਿੰਦੇ ਉਸੇ ਵੇਲੇ ਮੌਕੇ 'ਤੇ ਮੌਤ ਹੋ ਗਈ। ਜਦੋਂ ਸਾਨੂੰ ਪਤਾ ਲੱਗਾ ਅਸੀਂ ਤੇ ਫਿਰ ਉਸ ਵੇਲੇ ਬਾਅਦ 'ਚ ਗਏ ਜੀ।
ਵੱਜੇ ਕਾਹ 'ਚ?
ਇਹ ਇੱਕ ਵੈਨ ਸੀ ਸਕੂਲ ਵਾਲੀ, ਉਹਦੇ ਵਿੱਚ ਵੱਜੇ ਜੀ।
ਤੇ ਪੁਲਿਸ ਪੁਲਿਸ ਆਈ ਸੀ ਮੌਕੇ ਤੇ ਕੀਤੀ
ਰੋਂਗ ਸਾਈਡ ਤੋਂ। ਹਾਂਜੀ, ਪੁਲਿਸ ਨੇ ਕਾਰਵਾਈ ਕੀਤੀ ਹੈ ਜੀ। ਉਹਨਾਂ ਨੇ ਅਰੈਸਟ ਕੀਤਾ ਡਰਾਈਵਰ ਨੂੰ ਤੇ ਡਰਾਈਵਰ ਦਾ ਲਾਇਸੈਂਸ ਨਹੀਂ ਹੈਗਾ ਜੀ।
Tej Channel ਦੇ ਲਈ ਜ਼ਿਲ੍ਹਾ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।